ਗੁਰਦੁਆਰਾ ਸਿੰਘ ਸਭਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦੇ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦੇ ਵਿੱਚ ਵਿਰਾਜਮਾਨ ਸਾਡੇ ਪਵਿੱਤਰ ਸਥਾਨਾਂ ਤੋਂ, ਅਨੰਦਪੁਰ ਸਾਹਿਬ ਤੋਂ,
ਹੁਣ ਕੀ ਡਿਆ?
ਚਮਕੌਰ ਸਾਹਿਬ ਤੋਂ ਬਾਬਾ ਧਰਮ ਸਿੰਘ ਜੀ, ਬਾਬਾ ਤੀਰਥ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ ਚੀਮਾ ਸਾਹਿਬ, ਹੋਰ ਜਿੰਨੇ ਰੰਘਰੇਟਾ ਪਰਿਵਾਰ ਨਾਲ ਸੰਬੰਧਿਤ ਜਿੰਨੇ ਵੀ ਸ਼ਖਸ, ਜਿੰਨੀਆਂ ਵੀ ਸ਼ਖਸੀਅਤਾਂ, ਕਿਉਂਕਿ ਮੈਂ ਸਮਝਦਾ ਕਿ ਇਕੱਲਾ ਇਕੱਲਾ ਸ਼ਖਸ ਜਿਹੜਾ ਅੱਜ ਇਸ ਸੱਦੇ ਤੇ ਇੱਥੇ ਪਹੁੰਚਿਆ, ਉਹ ਬਹੁਤ ਹੀ ਸਾਡਾ ਸਨਮਾਨਯੋਗ ਹੈ, ਸਤਿਕਾਰਯੋਗ ਹੈ। ਇੱਕ ਵਾਰੀ ਸਾਰੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸੈਂਸਿਟਿਵ ਔਰ ਬੜਾ ਸੰਵੇਦਨਸ਼ੀਲ ਮੁੱਦਾ ਹੈ, ਕਿਉਂਕਿ ਦੁਨੀਆ ਦੇ ਨਕਸ਼ੇ ਤੇ ਕੌਮਾਂ ਉਹਨਾਂ ਕੌਮਾਂ ਨੂੰ ਯਾਦ ਰੱਖਿਆ ਜਾਂਦਾ ਜਿਨ੍ਹਾਂ ਕੌਮਾਂ ਦਾ ਇਤਿਹਾਸ ਹੋਵੇ, ਔਰ ਜਿਹੜੀਆਂ ਕੌਮਾਂ ਦੇ ਇਤਿਹਾਸ ਨੂੰ ਸੁਰੱਖਿਅਤ ਰੱਖਣ ਵਾਲੇ ਉਸ ਦੇ ਯੋਧੇ ਕਾਇਮ ਹੁੰਦੇ ਹੋਣ। ਤੇ ਲੇਕਿਨ ਸਾਡੇ ਮਜ਼ਹਬੀ ਸਿੱਖ ਸਮਾਜ ਦੇ ਜਿਹੜੇ ਆ ਸੰਕਟ ਆਇਆ ਹੋਇਆ, ਬਾਬਾ ਜੀਵਨ ਸਿੰਘ ਜੀ ਦੇ ਕਲਗੀ ਤੋੜੇ ਨੂੰ ਲੈ ਕੇ ਕਿੰਨਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਮੈਂ ਸਮਝਦਾ ਸਾਡੇ ਸਤਿਕਾਰਯੋਗ ਸਰ ਬਾਬਾ ਜਸ- ਜਸਵੰਤ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਕਿੰਨੀਆਂ ਖੋਜਾਂ ਕੀਤੀਆਂ। ਸਾਡੇ ਪੰਡੋਰੀ ਸਾਹਿਬ ਬੈਠੇ ਨੇ, ਰੰਘਰੇਟਾ ਸੰਸਾਰ ਚਲਾ ਰਹੇ ਨੇ। ਸਾਡੇ ਰਾਹੀ ਸਾਹਿਬ ਤੇ ਸਾਡੇ ਹੋਰ ਕਿੰਨੇ। ਸਭ ਤੋਂ ਵੱਡੀ ਤਾਂ ਇੱਕ ਘਾਟ ਹੈ ਸਾਡੇ ਮਜ਼ਹਬੀ ਸਿੱਖ ਸਮਾਜ ਦੇ ਵਿੱਚ ਕਿ ਅਸੀਂ ਉਹ ਇਤਿਹਾਸਕਾਰ ਨਹੀਂ ਪ- ਪੈਦਾ ਕਰ ਪਾਏ, ਅਸੀਂ ਉਹ ਖੋਜਕਾਰ ਨਹੀਂ ਪੈਦਾ ਕਰ ਪਾਏ, ਕਿਉਂਕਿ ਮੈਂ ਖੁਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਜੁੜਿਆ ਹੋਇਆ। ਤਾਂ ਮੈਂ ਸਮਝਦਾ ਕਿ ਬਾਬਾ ਜਸਵੰਤ ਸਿੰਘ ਜੀ ਹੋਣੀ ਮੈਨੂੰ ਅਕਸਰ ਫੋਨ ਕਰਦੇ ਨੇ ਕਿ ਮੱਟੂ ਸਾਹਿਬ, ਇੱਥੇ ਸੈਂਚੀਆਂ ਪਈਆਂ ਨੇ, ਇੱਥੇ ਖਰੜੇ ਪਏ ਨੇ, ਇੱਥੇ ਬਾਬਾ ਜੀਵਨ ਸਿੰਘ ਸੰਬੰਧਿਤ ਆਹ ਖੋਜ ਪਈ ਹੈ ਤੇ ਇਹਨਾਂ ਨੂੰ ਫਿਕਰ ਹੈ ਕਿ ਉਹਨੂੰ ਕਿਸ ਤਰ੍ਹਾਂ ਪਬਲਿਸ਼ ਕਰਵਾਇਆ ਜਾਵੇ, ਕਿਵੇਂ ਸਰਕਾਰ ਦੇ ਦਬਾਅ ਪਾਇਆ ਜਾਵੇ। ਲੇਕਿਨ ਮੈਂ ਬਹੁਤ ਛੋਟਾ ਤੁਹਾਡੇ ਤੋਂ, ਇਹ ਸਮਾਜ ਦਾ ਕੁੱਕਰ ਹਾਂ, ਇਹ ਸਮਾਜ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਤਾਂ ਤੁਹਾਨੂੰ ਕੋਈ ਸੁਝਾਅ ਨਹੀਂ ਦੇ ਸਕਦਾ। ਸਿਰਫ ਦੋ ਚਾਰ ਗੱਲਾਂ ਮੈਂ ਅਹ, ਤੁਹਾਡਾ ਛੋਟਾ ਬੱਚਾ, ਛੋਟਾ ਭਰਾ ਸਮਝ ਕੇ ਕਬੂਲ ਕਰ ਲਿਓ ਕਿ ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਧਾਰਮਿਕ ਸਾਡਾ ਇਤਿਹਾਸ ਹੈ, ਇਹਨੂੰ ਬਚਾਉਣ ਦੇ ਲਈ ਆਪਾਂ ਇੱਕ ਇਤਿਹਾਸਕਾਰਾਂ ਦਾ ਇੱਕ ਟੀਮ ਖੜੀ ਕਰੀਏ। ਬਾਬਾ ਜੀ ਦੀ ਅਗਵਾਈ ਦੇ ਵਿੱਚ, ਬਾਬਾ ਤੀਰਥ ਸਿੰਘ ਜੀ ਦੀ ਅਗਵਾਈ 'ਚ, ਬਾਬਾ ਧਰਮ ਸਿੰਘ ਦੀ ਅਗਵਾਈ 'ਚ, ਸਾਡੇ ਜਸਵੰਤ ਸਿੰਘ ਜੀ ਦੀ ਅਗਵਾਈ 'ਚ, ਸਾਡੇ ਪੰਡੋਰੀ ਸਾਹਿਬ ਦੀ ਅਗਵਾਈ 'ਚ, ਬ- ਦਵਿੰਦਰ ਸਿੰਘ ਹੋਣਾਂ ਦੀ ਅਗਵਾਈ, ਜਿਹੜੇ ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਨੇ ਇਤਿਹਾਸ ਬਾਰੇ ਖੋਜ ਕੀਤੀ ਹੈ, ਜਿਨ੍ਹਾਂ ਨੇ ਇਤਿਹਾਸ ਬਾਰੇ ਕੁਝ ਲਿਖਿਆ। ਔਰ ਇਹ ਨਹੀਂ ਕਿ ਏਦਾਂ ਹੀ ਚੱਕ ਕੇ YouTube ਤੋਂ ਲਿਖਤਾ, ਉਹ ਘੁੰਮੇ ਫਿਰੇ ਨੇ, ਉਹ ਯੂਨੀਵਰਸਿਟੀਆਂ ਦੇ ਦਰਵਾਜ਼ੇ ਖੋਲ੍ਹੇ ਨੇ ਉਹਨਾਂ ਨੇ, ਯੂਨੀਵਰਸਿਟੀ ਦੇ ਲਾਇਬ੍ਰੇਰੀਆਂ ਤੱਕ ਗਏ ਨੇ। ਸੋ ਮੈਂ ਸਮਝਦਾ ਇੱਕ ਪੈਨਲ ਤਿਆਰ ਕਰਿਆ ਜਾਵੇ ਕਿ ਇਹ ਬੰਦੇ ਇਸ ਚੀਜ਼ ਤੇ ਤਖਤ ਸਾਹਿਬ, ਜਿਹੜੇ ਪੰਜੇ ਆਪਣੇ ਤਖਤ ਸਾਹਿਬ ਨੇ, ਉਹਨਾਂ ਨੂੰ ਨਾਲ ਲਿਆ ਜਾਵੇ, ਸ਼੍ਰੋਮਣੀ ਕਮੇਟੀ ਨੂੰ ਨਾਲ ਲਿਆ ਜਾਵੇ, ਇੱਕ ਇਹੋ ਜਿਹਾ ਦਸਤਾਵੇਜ਼ ਤਿਆਰ ਕਰਿਆ ਜਾਵੇ ਜਿਹੜੀ ਪ੍ਰਮਾਣਿਕਤਾ ਨੂੰ ਸਾਡਾ ਦਰਸਾਵੇ ਕਿ
ਬੋਲੇ ਸੋ ਨਿਹਾਲ।
ਇਹ ਤੇ ਬਹੁਤ ਸੰਜੀਦਾ ਸੋਚਣ ਦੀ ਲੋੜ ਹੈ ਕਿ ਜਦੋਂ ਤੱਕ ਸਾਡੇ ਇਤਿਹਾਸ ਦੀ ਪ੍ਰਮਾਣਿਕਤਾ ਨਹੀਂ ਹੋਊਗੀ, ਸਾਡੇ ਨਾਲ ਏਦਾਂ ਹੀ ਹੁੰਦਾ ਰਹੂਗਾ। ਉਹ ਪ੍ਰਮਾਣਿਕਤਾ ਐਸਜੀਪੀਸੀ ਕਰ ਸਕਦੀ ਹੈ, ਉਹ ਪ੍ਰਮਾਣਿਕਤਾ ਪੰਜੇ ਤਖਤਾਂ ਦੇ ਜਥੇਦਾਰ ਸਾਹਿਬ ਕਰ ਸਕਦੇ ਨੇ, ਉਹ ਪ੍ਰਮਾਣਿਕਤਾ ਸਾਡੇ ਬੁੱਧੀਜੀਵੀ ਕਰ ਸਕਦੇ ਨੇ ਔਰ ਹੋਰ ਨਵੇਂ ਸਾਥੀ ਜਿਹੜੇ ਵੱਖ-ਵੱਖ ਯੂਨੀਵਰਸਿਟੀਆਂ 'ਚ। ਇੱਥੇ ਇੱਕ ਗੱਲ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਦ- ਕਾਂਗਰਸ ਸਰਕਾਰ ਵੇਲੇ ਬਾਬਾ ਜੀਵਨ ਸਿੰਘ ਦੀ ਚੇਅਰ ਸਥਾਪਨਾ ਕੀਤੀ ਗਈ, ਲੇਕਿਨ ਅੱਜ ਵੀ ਉਸ ਕਮਰੇ ਨੂੰ ਜਿੰਦੇ ਲੱਗੇ ਹੋਏ ਨੇ, ਕਿਉਂਕਿ ਲਾਪਰਵਾਹੀ ਨਲਾਇਕੀ ਸਾਡੀ ਹੈ ਕੌਮ ਦੀ, ਕਿਉਂਕਿ ਉਹਦਾ ਇੱਕ ਚੇਅਰ ਸਥਾਪਿਤ ਹੋ ਗਈ ਸੀ ਉੱਥੇ। ਚੇਅਰ ਦਾ ਕੰਮ ਸੀ ਇਸੇ ਇਤਿਹਾਸਕਾਰਾਂ ਨੂੰ ਸਾਡੇ ਨੂੰ ਜੀਵਿਤ ਰੱਖਣਾ, ਉਹਨਾਂ ਬਾਰੇ ਖੋਜ ਕਰਾਉਣੀ। ਨਵੇਂ ਨਵੇਂ ਮੇਰੇ ਵਰਗੇ ਵਿਦਿਆਰਥੀ ਨੇ ਜਿਹੜੇ ਪੀਐਚਡੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵਿਸ਼ੇ ਪੀਐਚਡੀ ਦੇ ਦਿੱਤੇ ਜਾਂਦੇ, ਬਾਬਾ ਜੀਵਨ ਸਿੰਘ ਤੇ ਖੋਜ ਦਿੱਤੀ ਜਾਂਦੀ, ਬਾਬਾ ਉਹਨਾਂ ਦੇ ਪਰਿਵਾਰ ਤੇ ਖੋਜ ਦਿੱਤੀ ਜਾਂਦੀ, ਬਾਬਾ ਜੀਵਨ ਸਿੰਘ ਦੇ ਪਿਤਾ ਸਦਾ ਨੰਦ ਜੀ ਤੇ ਖੋਜ ਦਿੱਤੀ ਜਾਂਦੀ ਕਿ ਕਿਵੇਂ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਕਿਵੇਂ ਸਰਸਾ ਨਦੀ ਤੇ ਸਾਰਾ ਪਰਿਵਾਰ ਉਹਨਾਂ ਦਾ ਜਿਹੜਾ ਕਿਵੇਂ ਖੇਰੂ ਖੇਰੂ ਹੋਇਆ, ਕਿਵੇਂ ਕਿਵੇਂ ਕੁਰਬਾਨੀਆਂ ਕੀਤੀਆਂ। ਉਹਦੇ ਲਈ ਇੱਕ ਪ੍ਰਮਾਣਿਕਤਾ, ਤੱਥ, ਇੱਕ ਕਿਤਾਬ, ਇੱਕ ਜਿਹੜੀ ਹੈਗੀ ਹੈ ਪੀਐਚਡੀ ਦਾ ਰਿਸਰਚ ਵਰਕ ਹੋਣਾ ਬਹੁਤ ਜ਼ਰੂਰੀ ਹੈ। ਇੱਕ ਨਹੀਂ, ਬਹੁਤ ਸਾਰੇ ਵਿਦਿਆਰਥੀ ਨੇ ਸਾਡੇ ਨਾਲ ਜੁੜੇ ਹੋਏ ਨੇ ਪੂਰੇ ਪੰਜਾਬ 'ਚ, ਜਿਹੜੇ ਬੱਚੇ ਐਮਏ ਕਰ ਰਹੇ ਨੇ, ਐਮਫਿਲ ਕਰ ਰਹੇ ਨੇ, ਅੱਗੇ ਪੀਐਚਡੀ ਕਰਨੀਆਂ ਚਾਹੁੰਦੇ ਨੇ। ਜੇ ਕਿਤੇ ਇਹਨਾਂ ਦਾ ਪੈਨਲ ਬਣ ਗਿਆ, ਇਸ ਤਰ੍ਹਾਂ ਦੇ ਇਤਿਹਾਸਕਾਰਾਂ ਨੇ ਸੰਗਠਨ ਬਣਾ ਲਿਆ, ਬੁੱਧੀਜੀਵੀ ਸੈੱਲ ਬਣ ਗਿਆ, ਮੈਂ ਸਮਝਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਜਾਂ ਪੰਜਾਬੀ ਯੂਨੀਵਰਸਿਟੀ ਸਾਡੀ ਪਟਿਆਲਾ, ਹੋਰ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ, ਆਪਾਂ ਉਹਨਾਂ 'ਚ ਵੀ ਆਪਣੀਆਂ ਚੇਅਰਾਂ ਸਥਾਪਿਤ ਕਰ ਸਕਦੇ ਹਾਂ, ਉਹਨਾਂ 'ਚ ਵੀ ਬਾਬਾ ਜੀਵਨ ਸਿੰਘ ਤੇ ਖੋਜ ਕਰਵਾ ਸਕਦੇ ਹਾਂ, ਤਾਂ ਕਿ ਇਨ ਫਿਊਚਰ ਸਾਡੇ ਇਤਿਹਾਸ ਨਾਲ ਕੋਈ ਛੇੜਛਾੜ ਨਾ ਹੋਵੇ, ਸਾਡੇ ਰਹਿਬਰਾਂ ਨਾਲ ਕੋਈ ਛੇੜਛਾੜ ਨਾ ਹੋਵੇ, ਸਾਡੇ ਸ਼ਹੀਦਾਂ ਨਾਲ ਕੋਈ ਛੇੜਛਾੜ ਨਾ ਹੋਵੇ। ਔਰ ਨੰਬਰ ਦੋ ਤੇ ਜਿਹੜਾ ਅੱਜ ਇਹ ਚੱਲ ਰਿਹਾ, ਨੰਬਰ ਇੱਕ ਆਪਾਂ ਇਹ ਸੰਗਠਨ ਤਿਆਰ ਕਰਨਾ ਹੈ, ਟੀਮ ਤਿਆਰ ਕਰਨੀ ਹੈ ਸਿਆਣੇ ਬੰਦਿਆਂ ਦੀ ਅਗਵਾਈ ਦੇ ਵਿੱਚ। ਨੰਬਰ ਦੋ ਤੇ ਸਰਕਾਰ ਨੂੰ ਚੇਤਾਵਨੀ ਦੇਣੀ ਹੈ ਕਿ ਜਿਹੜਾ ਕੂੜ ਪ੍ਰਚਾਰ ਸਾਡੇ ਸਮਾਜ ਦੇ ਖਿਲਾਫ ਕੀਤਾ ਜਾ ਰਿਹਾ, ਬਹੁਤ ਗੰਦੀ, ਮੈਂ ਦੇਖਦਾ ਸਾਡੇ ਗੁਰਦਿਆਲ ਸਿੰਘ ਜੀ ਬੋਲ ਕੇ ਗਏ ਨੇ ਕਿ ਕਿਵੇਂ ਇਹ ਜਦੋਂ ਗੱਲ ਚੱਕਦੇ ਨੇ ਜਾਂ ਕੋਈ ਹੋਰ ਸਾਥੀ ਸੋਸ਼ਲ ਮੀਡੀਆ ਤੇ ਗੱਲ ਕਰਦਾ, ਕਿਵੇਂ ਉਹਨਾਂ ਦੇ ਨੀਚੇ ਜਿਹੜੇ ਦੂਜੀਆਂ ਧਿਰਾਂ ਨੇ ਕਿਵੇਂ ਦਗੜ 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 ਕਰਕੇ ਲੱਗ ਜਾਂਦੀਆਂ ਨੇ ਪੈਣ। ਉੱਥੇ ਕਮੀ ਸਾਡੇ 'ਚ ਵੀ ਹੈ, ਕਿਉਂਕਿ ਸਾਡੇ ਵਿਦਵਾਨ ਜਾਂ ਸਾਡੇ ਬੱਚੇ, ਸਾਡੇ ਯੂਥ ਉਸ ਪਾਸੇ ਨੂੰ ਜੁੜਿਆ ਨਹੀਂ ਹੋਇਆ। ਜਿਨ੍ਹਾਂ ਨੂੰ ਇਤਿਹਾਸ ਦਾ ਪਤਾ ਹੋਵੇ, ਉਹ ਵੀ ਉੱਥੇ ਬਰਾਬਰ ਜਾ ਕੇ ਕਾਊਂਟਰ ਕਰ ਸਕਦੇ ਨੇ, ਉਹ ਵੀ ਉਹਨਾਂ ਨੂੰ ਕ੍ਰਾਸ ਕਰ ਸਕਦੇ ਨੇ, ਤਾਂ ਕਿ ਜਿਹੜੇ ਉਹ ਪੇਜਾਂ ਨੂੰ ਬੰਦ ਕਰਾਉਣ ਦੀਆਂ ਗੱਲਾਂ ਕਰਦੇ ਨੇ, ਉਹ ਪੇਜ ਬੰਦ ਨਹੀਂ ਫਿਰ ਹੁੰਦੇ। ਜਦੋਂ ਤੁਸੀਂ ਪੋਜ਼ਿਟਿਵ ਗੱਲਾਂ ਲਿਖਣੀਆਂ ਸ਼ੁਰੂ ਕਰ ਦੋਗੇ ਤਾਂ ਪੇਜ ਨਹੀਂ ਕਦੇ ਬੰਦ ਹੁੰਦੇ। ਲੇਕਿਨ ਕਮੀ ਸਾਡੇ 'ਚ, ਮੈਂ ਫਿਰ ਉੱਥੇ ਆਉਂਗਾ ਕਿ ਐਜੂਕੇਸ਼ਨ ਬਹੁਤ ਜ਼ਰੂਰੀ। ਸਾਡਾ ਮਜ਼ਹਬੀ ਸਿੱਖ ਸਮਾਜ ਅੱਜ ਐਜੂਕੇਸ਼ਨ ਪੱਖੋਂ, ਮੈਂ ਪਿੰਡਾਂ 'ਚ ਜਾਂਦਾ ਰਹਿੰਦਾ, ਪੂਰੇ ਪੰਜਾਬ 'ਚ ਘੁੰਮਦੇ ਰਹਿੰਦੇ ਹਾਂ, ਲੇਕਿਨ ਸਾਡੇ ਸਮਾਜ ਦੀ ਜੋ ਦੁਰਦਸ਼ਾ ਹੈ ਉਹ ਐਜੂਕੇਸ਼ਨ ਕਰਕੇ। ਜੇ ਸਾਡੇ ਪੀਐਚਡੀ ਸਕਾਲਰ ਜਸਵੰਤ ਸਿੰਘ ਜੀ ਵਰਗੇ ਪੜ੍ਹੇ ਲਿਖੇ ਕੋਈ ਪਟਵਾਰੀ, ਕੋਈ ਕਾਨੂੰਗੋ ਇਸ ਪਾਸੇ ਸੋਚਣਗੇ, ਬਾਬਾ ਜੀਵਨ ਸਿੰਘ ਦੇ ਇਤਿਹਾਸ ਨੂੰ ਬਚਾ ਕੇ ਰੱਖਣ ਦੀ ਗੱਲ ਕਰਨਗੇ, ਸਾਡੇ ਹੋਰ ਸ਼ਹੀਦਾਂ ਨੂੰ ਬਚਾ ਕੇ ਰੱਖਣ ਦੀ ਗੱਲ ਕਰਨਗੇ, ਮੈਂ ਸਮਝਦਾ ਕਿਸੇ ਦੀ ਤਾਕਤ ਨਹੀਂ ਕਿ ਤੁਹਾਡੇ ਵੱਲ ਝਾਕ ਜਾਵੇ, ਕਿਉਂਕਿ ਮਜ਼ਹਬੀ ਸਿੱਖਾਂ ਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ। ਸਾਨੂੰ ਗੁਰੂਆਂ ਨੇ ਆਪਣੇ ਗਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਹੈ, ਤਾਂ ਅਸੀਂ ਕਿਉਂ ਇੰਨਾ ਪਿੱਛੇ, ਹਰੇਕ ਜਗ੍ਹਾ ਤੇ ਪਿੱਛੇ ਅਸੀਂ? ਕੱਲਾ ਧਾਰਮਿਕ ਤੌਰ ਤੇ ਤੁਹਾਨੂੰ ਪਛੜਿਆ ਨਹੀਂ ਜਾ ਰਿਹਾ, ਸਮਾਜਿਕ ਤੌਰ ਤੇ ਤੁਹਾਡੇ ਨਾਲ ਕੀ ਕੁਝ ਹੋ ਰਿਹਾ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ, ਆਰਥਿਕ ਤੌਰ ਤੇ ਸਾਡੇ ਊਂ ਝੱਬੇ ਪਏ ਨੇ ਲੋਕ, ਔਰ ਰਾਜਨੀਤਿਕ ਤੌਰ ਤੇ ਜਿਹੜੀ ਗੱਲ ਇੱਕ ਸਾਥੀ ਨੇ ਕਹੀ ਸੀ ਕਿ ਸਾਡੇ ਜਥੇਦਾਰ ਬਿਠਾ ਦਿਓ ਤਖਤਾਂ ਤੇ, ਮੈਂ ਰਾਜੀ ਹਾਂ ਇਸ ਗੱਲ ਨਾਲ, ਪਰ ਉਹ ਜਿਹੜੇ ਤਖਤਾਂ ਤੇ ਬਿਠਾਉਣ ਦੇ ਲਈ ਕਾਬਲੀਅਤ ਹੈ, ਉਹ ਪਿੱਛੇ ਇੱਕ ਰਾਜਸੀ ਧਿਰ ਦੀ ਬਹੁਤ ਵੱਡੀ ਸਿਸਟਮ ਹੈ, ਬਹੁਤ ਵੱਡੀ ਤਾਕਤ ਹੈ। ਜਦੋਂ ਤੱਕ ਤੁਹਾਡੇ ਕੋਲ ਰਾਜਸੀ ਪਾਵਰ ਨਹੀਂ ਹੋਊਗੀ, ਇਹ ਜਥੇਦਾਰਾਂ ਦੀਆਂ ਗੱਲਾਂ ਨਾਮੁਮਕਿਨ ਨੇ ਕਿ ਸਾਡੇ ਵੀ ਤਖਤਾਂ ਦੇ ਜਥੇਦਾਰ ਹੋਣਗੇ, ਕਿਉਂਕਿ ਜਿਹੜੇ ਤਖਤਾਂ ਦੇ ਜਥੇਦਾਰ ਉਹ ਲਾ ਰਹੇ ਨੇ, ਤੁਹਾਨੂੰ ਵੀ ਪਤਾ ਹੈ ਕੌਣ ਲਾ ਰਿਹਾ। ਤਾਂ ਸਾਨੂੰ ਆਪਣੇ ਮਜ਼ਹਬੀ ਸਿੱਖ ਸਮਾਜ ਦੇ ਵਿੱਚੋਂ ਇਹੋ ਜਿਹੇ ਚੇਤੰਨ ਲੋਕ ਪੈਦਾ ਕਰਨੇ ਹੋਣਗੇ, ਇਹੋ ਜਿਹੇ ਚੇਤੰਨ ਵਿਦਿਆਰਥੀ ਪੈਦਾ ਕਰਨੇ ਹੋਣਗੇ ਜਿਹੜੇ ਪੜ੍ਹ ਲਿਖ ਕੇ ਸਾਡੇ ਇਤਿਹਾਸ ਨੂੰ ਬਚਾਉਣਗੇ, ਜਿਹੜੇ ਰਾਜਸੀ ਧਿਰਾਂ ਦੇ ਵਿੱਚ ਬੈਠ ਕੇ ਸਾਡੇ ਉੱਥੇ ਸਾਡੇ ਲੋਕਾਂ ਨੂੰ ਕੀ ਦਿੱਕਤਾਂ ਨੇ, ਸਾਡੇ ਮਜ਼ਹਬੀ ਸਿੱਖ ਸਮਾਜ ਨੂੰ ਕੀ ਲੋੜਾਂ ਨੇ, ਸਾਡੇ ਧਰਮ ਨੂੰ ਕੀ ਲੋੜਾਂ ਨੇ, ਤੇ ਉੱਥੋਂ ਦੀ ਗੱਲ ਵਿਧਾਨ ਸਭਾ ਲੋਕ ਸਭਾ 'ਚ ਚੁੱਕਣਗੇ। ਹੁਣ ਨਾ ਤਾਂ ਹੁਣ ਅਸੀਂ ਅਸੀਂ ਖਾਲੀ ਹਾਂ ਇਸ ਸਮੇਂ, ਸਾਡੇ ਕੋਲ ਰਾਜਸੀ ਕੋਈ ਪਾਵਰ ਏਦਾਂ ਦੀ ਨਹੀਂ, ਨਾ ਸਾਡੇ ਕੋਲ ਕੋਈ ਰਾਜਸੀ ਨੇਤਾ ਹੈ ਬੈਠਾ ਜਿਹੜਾ ਤੁਹਾਡੀ ਗੱਲ ਵਿਧਾਨ ਸਭਾ ਲੋਕ ਸਭਾ 'ਚ ਉਠਾਊਗਾ ਵੀ ਹੈਲੋ ਆਹ ਗੱਲ ਨਾ ਕਰੋ। ਇੱਥੇ ਸਾਡੇ ਪੰਜਾਬ 'ਚ ਜਾਂ ਪੰਜਾਬ ਦੀ ਏਦਾਂ ਦੀ ਸਿਆਸਤ ਦੇ ਵਿੱਚ ਆ ਬਾਬਾ ਜੀਵਨ ਸਿੰਘ ਬਾਰੇ ਜਾਂ ਸਾਡੇ ਧਰਮ ਬਾਰੇ ਤਾਂ ਗਲਤ ਨਾ ਬੋਲਿਓ, ਲੇਕਿਨ ਕੋਈ ਨਹੀਂ ਤੁਹਾਡੀ ਗੱਲ ਕਰਨ ਵਾਲਾ। ਅੱਜ ਲੋੜ ਹੈ ਸਾਨੂੰ ਸਮਾਜਿਕ ਤੌਰ ਤੇ ਜੁੜਨ ਦੀ, ਸਾਨੂੰ ਧਾਰਮਿਕ ਤੌਰ ਤੇ ਆਪਣਾ ਇਕੱਠ ਏਦਾਂ ਕਰਨ ਦੀ। ਇਹ ਨਹੀਂ ਕਿ ਅੱਜ ਇੱਥੇ ਅਸੀਂ ਜੈਕਾਰੇ ਛੱਡ ਕੇ ਚਲੇ ਜਾਈਏ, ਅੱਜ ਚਾਰ ਗੱਲਾਂ ਸੁਣ ਕੇ ਚਲੇ ਜਾਈਏ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਾਥੀਆਂ ਦਾ, ਬਾਬਾ ਵਿੱਦਿਅਕ ਜੀਵਨ ਭਲਾਈ ਟਰਸਟ ਦਾ, ਸਾਡੇ ਦਵਿੰਦਰ ਸਿੰਘ ਹੋਣਾ ਦਾ, ਜਿੰਨੇ ਸਾਥੀਆਂ ਨੇ ਇਹ ਪ੍ਰੋਗਰਾਮ, ਬਾਬਾ ਗੁਰਦਿਆਲ ਸਿੰਘ ਬੈਠੇ ਨੇ, ਸਾਡੇ ਪਵਿੱਤਰ ਸਥਾਨਾਂ ਤੋਂ ਜਥੇਦਾਰ ਬੈਠੇ ਨੇ, ਕਿ ਬਹੁਤ ਵੱਡਾ ਉਪਰਾਲਾ ਅੱਜ ਮਜ਼ਹਬੀ ਸਿੱਖ ਸਮਾਜ ਇੱਕ ਸਟੇਜ ਤੇ ਇਕੱਠਾ ਹੋਇਆ। ਬੜੀ ਖੁਸ਼ੀ ਦੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋਈ ਹੈ, ਬਾਬਾ ਜੀਵਨ ਸਿੰਘ ਦੀ ਕਿਰਪਾ ਹੋਈ ਹੈ ਕਿ ਅੱਜ ਅਸੀਂ ਚਾਰ ਸਿਰ ਜੋੜ ਕੇ ਬੈਠੇ ਹਾਂ। ਪਰ ਇੱਥੋਂ ਅੱਜ ਕੁਛ ਕੱਢ ਕੇ ਜਾਇਓ। ਮੈਂ ਬਹੁਤ ਨਿਮਾਣਾ, ਬਹੁਤ ਛੋਟਾ ਕੁੱਕਰ ਹਾਂ, ਤੁਹਾਡਾ ਸਮਾਜ ਦਾ ਕੁੱਕਰ ਹੈ। ਮੈਂ ਹਮੇਸ਼ਾ ਕਹਿੰਦਾ, ਤੁਸੀਂ ਮੈਨੂੰ ਅਕਸਰ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਦੇਖਦੇ ਹੋ ਕਿ ਕਿਵੇਂ ਕੁਝ ਟੈਕਨੀਕਲ ਗੱਲਾਂ ਨੇ ਧਰਮ ਦੇ ਨਾਲ ਨਾਲ ਸਾਨੂੰ ਵਿੱਦਿਅਕ ਤੌਰ ਤੇ, ਸਾਨੂੰ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਵੀ ਕਿਵੇਂ ਮਜ਼ਬੂਤ ਹੋਣਾ, ਉਧਰ ਵੀ ਧਿਆਨ ਦੇਣਾ ਪੈਣਾ।
ਬਾਬਾ ਜੀ, ਸਿੰਘਾਂ ਨੇ ਲੰਗਰ ਚਲਾਇਆ, ਲੰਗਰ ਹਾਲ ਨਾਲ ਸਾਰਾ ਸੰਗਤਾਂ ਦਾ ਲੰਗਰ ਹਾਲ ਭਰਿਆ ਪਿਆ।
ਤੁਹਾਨੂੰ ਯਾਦ ਹੋਏਗਾ ਸ਼ਾਇਦ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਜ਼ਹਬੀ ਸਿੱਖ ਸਮਾਜ ਦਾ ਕੋਟਾ ਸੀ ਜਿਹੜਾ ਨੌਕਰੀਆਂ ਦੇ ਵਿੱਚ ਐਕਸ ਸਰਵਿਸਮੈਨ ਔਰ ਸਪੋਰਟਸਮੈਨ ਕੋਟਾ, ਉਹ ਜਦੋਂ ਉਹ ਸਾਡੇ ਨਾਲ ਤਾਂ ਖਿਡਾਰੀ ਹੁੰਦੇ ਨੇ ਨਾ, ਸਾਡੇ ਐਕਸਮੈਨ ਸਰਵਿਸਮੈਨ ਦੇ ਵਿੱਚ ਬਹੁਤ ਘੱਟ ਬੰਦੇ ਆਉਂਦੇ ਨੇ। ਉਹ ਕੋਟਾ ਜਦੋਂ ਨੌਕਰੀਆਂ 'ਚ ਹੁੰਦਾ ਸੀਗਾ, ਬਹੁਤ ਸਾਰੀਆਂ ਵੈਕੈਂਸੀਆਂ ਖਾਲੀ ਰਹਿ ਜਾਂਦੀਆਂ ਸੀ। ਤਾਂ ਮੈਂ ਉਦੋਂ ਪਿਛਲੀ ਸਰਕਾਰ ਸੀ ਜਿਹੜੀ ਕਾਂਗਰਸ ਦੀ, ਉਹਦੇ ਵਿੱਚ ਮੈਂ ਵੀਹ ਇੱਕੀ ਦੇ ਵਿੱਚ ਉੱਥੇ ਡਿਪਟੀ ਡਾਇਰੈਕਟਰ ਸੀਗਾ ਭਰਤੀ ਬੋਰਡ ਦਾ, ਕਾਲੇ ਕਾ ਕਾਲੇ ਕਾ ਜਰਨੈਲ ਸਿੰਘ ਕਾਲੇ ਕਾ। ਬਹੁਤ ਵੱਡੀਆਂ ਭਰਤੀਆਂ ਨਿਕਲੀਆਂ। ਮੈਂ ਕਿਹਾ ਸਾਡੇ ਮਜ਼੍ਹਬੀ ਸਿੱਖ ਸਮਾਜ ਨੂੰ ਦੀਆਂ ਜਿਹੜੀਆਂ ਸੀਟਾਂ ਨੇ, ਇਹ ਤੁਸੀਂ ਮਰਜ ਕਰਕੇ ਮੇਨ ਪੂਲ 'ਚ ਪਾ ਰਹੇ ਹੋ, ਐਸਸੀ ਪੂਲ 'ਚ। ਐਸਸੀ ਪੂਲ 'ਚ ਪਾਣਾ ਮਤਲਬ ਜਿੰਨੀਆਂ ਉਨਤਾਲੀ ਕਾਸਟਾਂ ਨੇ ਉਹਨਾਂ 'ਚ ਦੇ ਦਿਓ। ਜੇ ਮਜ਼੍ਹਬੀ ਸਿੱਖ ਵਾਲਮੀਕੀ ਐਕਸ ਸਰਵਿਸਮੈਨ ਔਰ ਐਸਸੀ ਆ ਜਿਹੜਾ ਸਪੋਰਟਸ ਕੋਟੇ ਦਾ ਬੰਦਾ ਨਹੀਂ ਮਿਲਦਾ। ਕਹਿੰਦਾ, ਮੱਟੂ ਸਾਹਿਬ, ਤੁਸੀਂ ਇੱਕ ਕੰਮ ਕਰੋ, ਤੁਸੀਂ ਸਰਕਾਰ ਕੋਲ ਜਾਓ, ਪ੍ਰਿੰਸੀਪਲ ਸੈਕਟਰੀ ਕੋਲ ਜਾਓ, ਜੇ ਤੁਸੀਂ ਨੋਟਿਸ ਗਜ਼ਟ ਕਰਾਤਾ, ਕਹਿੰਦਾ ਸਾਨੂੰ ਕੀ ਦਿੱਕਤ ਆ, ਅਸੀਂ ਤੁਹਾਡੇ 'ਚ ਭਰ ਦਿਆ ਕਰਾਂਗੇ। ਸੋ ਬਹੁਤ ਬਹੁਤ ਮੈਂ ਵਧਾਈ ਦੇ ਪਾਤਰ ਹੋ ਤੁਸੀਂ ਕਿ ਅਸੀਂ ਵੀਹ ਇੱਕੀ ਦੇ ਵਿੱਚ ਮੈਂ ਦੋ ਨੋਟਿਸ ਗਜ਼ਟ ਜਿਹੜੇ ਜਾਰੀ ਕਰਵਾਏ ਤਾਂ ਕਿ ਮਜ਼੍ਹਬੀ ਸਿੱਖ ਸਮਾਜ ਔਰ ਬਾਅਦ ਜਿਹੜਾ ਵਾਲਮੀਕੀ ਸਮਾਜ ਦਾ ਕੋਟਾ ਸਪੋਰਟਸਮੈਨ ਦਾ ਔਰ ਐਕਸ ਸਰਵਿਸਮੈਨ ਦਾ, ਜੇ ਸਾਡਾ ਬੰਦਾ ਟੀਚਰ ਨਹੀਂ ਮਿਲਦਾ, ਪਟਵਾਰੀ ਨਹੀਂ ਮਿਲਦਾ, ਕਿਸੇ ਪੋਸਟ ਨਹੀਂ ਮਿਲਦਾ, ਤਾਂ ਉਹ ਮੇਨ ਮਜ਼੍ਹਬੀ ਸਿੱਖ ਪੂਲ ਚੋਂ ਭਰਿਆ ਜਾਂਦਾ। ਇੱਕ ਮੇਨ ਮਜ਼੍ਹਬੀ ਸਿੱਖ ਦਾ ਕੋਟਾ ਹੁੰਦਾ, ਇੱਕ ਐਕਸ ਸਰਵਿਸਮੈਨ ਸਪੋਰਟਸ ਕੋਟਾ ਹੁੰਦਾ। ਪਹਿਲਾਂ ਉਹ ਕੋਟਾ ਚਲਾ ਜਾਂਦਾ ਸੀ ਦੂਜੇ ਮੇਨ ਪੂਲ 'ਚ, ਜਨਰਲ 'ਚ। ਸੋ ਇਹੋ ਜਿਹੀਆਂ ਚੀਜ਼ਾਂ ਉਹ ਸੰਗਠਨ ਕਰੂਗਾ, ਉਹ ਟੀਮਾਂ ਸੰਗਠਨ ਕਰਨਗੇ ਜਿਹੜਾ ਅਸੀਂ ਬੁੱਧੀਜੀਵੀ ਸੈੱਲ ਤਿਆਰ ਕਰਾਂਗੇ। ਕੱਲਾ ਅੱਜ ਧਰਮ ਦੀ ਰਾਖੀ ਦੀ ਲੋੜ ਹੈ, ਅੱਜ ਸਾਨੂੰ ਰਾਖਵੇਂ ਕਰਨ ਦੀ ਰਾਖੀ ਦੀ ਵੀ ਲੋੜ ਹੈ। ਸਾਡੇ ਕਸ਼ਮੀਰ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਬਾਰਾਂ ਪੁਆਇੰਟ ਪੰਜ ਤੇ ਕੰਮ ਕੀਤਾ। ਅਸੀਂ ਕੋਰਟਾਂ 'ਚ ਗਏ, ਨਾਲੇ ਉੱਥੋਂ ਜਾ ਕੇ ਅਸੀਂ ਸੁਪਰੀਮ ਕੋਰਟ ਤੋਂ ਜਿੱਤੇ ਹਾਂ। ਸੋ ਬਹੁਤ ਬਹੁਤ ਵਧਾਈ ਹੈ ਇਹੋ ਜਿਹੇ ਸਾਥੀਆਂ ਦੇ। ਆਪਾਂ ਸਾਰੇ ਆਹ ਤਿੰਨ ਚੀਜ਼ਾਂ ਕਰ ਲਈਏ। ਇੱਕ ਆਪਣਾ ਸੰਗਠਨ ਬਣਾ ਲਈਏ ਸਿਆਣੇ ਬੰਦਿਆਂ ਦਾ, ਜਿਹੜੇ ਤਖਤਾਂ ਨਾਲ ਸੰਪਰਕ ਕਰਨਗੇ, ਜਿਹੜੇ ਐਸਜੀਪੀਸੀ ਨਾਲ ਸੰਪਰਕ ਕਰਨਗੇ ਧਾਰਮਿਕ ਤੌਰ ਤੇ। ਇੱਕ ਸੰਗਠਨ ਬਣਾ ਲਈਏ ਕਿ ਕਿਹੜੇ ਬੰਦੇ ਜਿਨ੍ਹਾਂ ਕੋਲ ਪ੍ਰਮਾਣਿਕਤਾ ਹੈ, ਜਿਨ੍ਹਾਂ ਨੇ ਖੋਜ ਕੀਤੀ ਹੈ ਕਿ ਬਾਬਾ ਜੀਵਨ ਸਿੰਘ ਬਾਰੇ ਸਹੀ ਤੱਥ ਕਿੱਥੋਂ ਮਿਲਣਗੇ ਸਾਨੂੰ। ਆਫਟਰ that ਆਪਾਂ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਜਦੋਂ ਸਾਨੂੰ ਮਾਨਤਾ ਮਿਲ ਗਈ, ਜਦੋਂ ਸਾਨੂੰ ਪ੍ਰਮਾਣਿਕਤਾ ਮਿਲ ਗਈ, ਤਾਂ ਮੈਂ ਨਹੀਂ ਸਮਝਦਾ ਕਿ ਕੋਈ ਕੁੱਤਾ ਬਿੱਲਾ ਤੁਹਾਡੇ ਵੱਲ ਝਾਕੂਗਾ, ਕੋਈ ਕੁੱਤਾ ਬਿੱਲਾ ਤੁਹਾਡੇ ਇਤਿਹਾਸ ਵੱਲ ਝਾਕੂਗਾ, ਕਿਉਂਕਿ ਅੱਜ ਜਾਣ ਬੁੱਝ ਕੇ ਇਹ ਸਿਆਸਤਾਂ ਕੀਤੀਆਂ ਜਾ ਰਹੀਆਂ ਨੇ, ਜਾਣ ਬੁੱਝ ਕੇ ਏਜੰਸੀਆਂ ਵੱਲੋਂ ਸਟੇਟ ਦੇ ਵਿੱਚ ਖਲਲ ਪਾਉਣ ਦੇ ਲਈ ਜਾਣ ਬੁੱਝ ਕੇ ਦੋ ਭਾਈਚਾਰਿਆਂ ਦੇ ਵਿੱਚ ਫ੍ਰਿਕਸ਼ਨ ਪੈਦਾ ਕੀਤੀ ਜਾ ਰਹੀ ਹੈ। ਮੈਂ ਸਮਝਦਾ ਅਸੀਂ ਕਿਸੇ ਦੇ ਵਿਰੋਧੀ ਨਹੀਂ। ਜੇ ਸਾਡਾ ਇਤਿਹਾਸ ਹੈ ਬਾਬਾ ਜੀਵਨ ਸਿੰਘ ਦਾ ਤਾਂ ਅਸੀਂ ਪੇਸ਼ ਕਰਾਂਗੇ। ਬਾਬਾ ਜਸਵੰਤ ਸਿੰਘ ਬੈਠੇ ਨੇ, ਕਿੰਨੇ ਬੰਦੇ ਬੈਠੇ ਨੇ ਹੋਰ ਲੇਖਕ, ਤਾਂ ਅਸੀਂ ਕਿਸੇ ਦੇ ਵਿਰੋਧੀ ਨਹੀਂ, ਲੇਕਿਨ ਆਪਣੀ ਅਸੀਂ ਚੀਜ਼ ਛੱਡਣੀ ਨਹੀਂ, ਆਪਣਾ ਅਸੀਂ ਹੱਕ ਛੱਡਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।